ਟੀਮਾਂ ਪ੍ਰੋਵਾਈਡ ਹੁੰਦੀਆਂ ਨੇ ਪੈਸੇ ਦੇ ਕੇ, ਬੰਦੇ ਨਾਲ ਜਾਂਦੇ ਨੇ। ਮੈਨੂੰ ਵੀ ਆਫਰ ਆਈਆਂ ਨੇ ਵੀ ਕੁਝ ਬੰਦਿਆਂ ਵੱਲੋਂ ਵੀ ਅਸੀਂ ਤੁਹਾਨੂੰ ਨਾਲ ਟੀਮ ਦੇਵਾਂਗੇ, ਇੰਨੇ ਪੈਸੇ ਲਵਾਂਗੇ। ਮੈਂ ਕਿਹਾ ਜੀ ਮੈਂ ਰੇਹੜੀ ਲਗਾਉਂਦਾ ਵਾਂ, ਮੇਰੇ ਕਿਹੜਾ ਦੋ ਨੰਬਰ ਦੇ ਧੰਦੇ ਨੇ, ਜਾਂ ਮੈਂ ਇੰਨਾ ਵੱਡੇ ਲੀਡਰਾਂ ਵਾਂਗੂ ਉਹਨਾਂ ਬੈਂਕ ਇੰਡਸਟਰੀ ਵਾਲਿਆਂ ਕੋਲ ਪੈਸੇ ਖਾਂਦਾ ਵਾਂ, ਠੀਕ ਹੈ ਨਹੀਂ, ਜਿਹੜਾ ਮੈਂ ਤੁਹਾਡੇ ਨਾਲ ਟੀਮਾਂ ਲੈ ਕੇ ਚੱਲਾਂ। ਕੋਈ ਕਹਿ ਰਿਹਾ ਜੀ ਫਲਾਣੇ ਦੇ ਕੋਲ ਇੰਨੀ ਗੱਡੀ, ਆਹ ਗੱਡੀ ਆ, ਫਲਾਣੇ ਕੋਲ ਆਹ ਗੱਡੀ ਆ ਨਾ। ਸਾਨੂੰ ਉਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਜਿਹੜੀ ਰਾਜਨੀਤੀ ਹੈ ਉਹ ਸਿਰਫ ਮੁੱਦਿਆਂ ਦੀ ਹੋਣੀ ਚਾਹੀਦੀ ਹੈ ਵੀ ਫਲਾਣੇ ਲੀਡਰ ਨੇ 10 ਸਾਲ ਲੁਧਿਆਣੇ 'ਚ ਐਮਪੀ ਦੇ ਤੌਰ ਤੇ ਲਾਏ, ਉਹਦੀ ਪ੍ਰਾਪਤੀ ਕੀ ਹੈ। ਮੇਰਾ ਖੜਨ ਦਾ ਇੱਕੋ ਹੀ ਮਕਸਦ ਹੈ, ਆਉਣ ਵਾਲੇ 10 ਸਾਲਾਂ ਬਾਅਦ, ਆਉਣ ਵਾਲੇ 5 ਸਾਲਾਂ ਬਾਅਦ, ਆਉਣ ਵਾਲੇ 9-8 ਸਾਲਾਂ ਬਾਅਦ ਲੁਧਿਆਣੇ ਦੇ ਉਹ ਹਾਲਾਤ ਬਣ ਸਕਦੇ ਨੇ ਬੁੱਢੇ ਦਰਿਆ ਦੇ ਨਾਲ। ਇੱਥੇ ਮਾਲਵੇ 'ਚ ਉਹੋ ਜਿਹੇ ਪਿੰਡ ਨੇ, ਬੱਚਾ ਕੈਂਸਰ ਲੈ ਕੇ ਜਨਮ ਲੈ ਰਿਹਾ, ਬੱਚਾ ਜਨਮ ਲੈਂਦਾ ਤੇ ਉਹਦੇ ਖੂਨ ਵਿੱਚ ਕੈਂਸਰ ਹੈ, ਜਿਹੜੀ ਉਹਦੀ ਜੜ੍ਹ ਹੈ ਨਾ ਉਹ ਲੁਧਿਆਣੇ 'ਚ ਲੱਗੀ ਹੋਈ ਹੈ। ਇਹ ਵੋਟਾਂ ਵਿੱਚ ਜਿਹੜੇ ਉਮੀਦਵਾਰ ਕਹਿੰਦੇ ਬੜੀ ਗਰਮੀ ਹੈ, ਅਸੀਂ ਵੀ ਆਪਣੀ ਐਕਟਿਵਾ ਤੇ ਪ੍ਰਚਾਰ ਕਰ ਰਹੇ ਹਾਂ ਗਰਮੀ ਦੇ ਵਿੱਚ, ਤੁਸੀਂ ਦੇਖਿਆ ਹੋਣਾ। ਸਾਨੂੰ ਪਤਾ ਵੀ ਗਰਮੀ ਹੈ, ਲੇਕਿਨ ਅਸੀਂ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਧੰਨ ਨੇ ਸਾਡੇ ਉਹ ਮੁਲਾਜ਼ਮ ਜਿਹੜੇ ਸਾਡੇ ਨਾਲ ਡਿਊਟੀ ਤੇ ਨੇ, ਜਿਹੜੇ ਇੰਨੀ ਗਰਮੀ ਦੇ ਵਿੱਚ ਐਕਟਿਵਾ ਤੇ ਮੇਰੇ ਨਾਲ ਜਗਰਾਉਂ, ਮੁੱਲਾਂਪੁਰ, ਮੇਰੇ ਨਾਲ ਉੱਥੇ ਡੇਹਲੋਂ, ਮੇਰੇ ਨਾਲ ਹੰਬੜਾ, ਵੀ ਹਰ ਲੁਧਿਆਣੇ ਦੇ ਕੋਨੇ-ਕੋਨੇ 'ਚ ਮੇਰੇ ਨਾਲ ਐਕਟਿਵਾ ਤੇ ਜਾ ਰਹੇ ਨੇ। ਕਿਉਂਕਿ ਮੈਂ ਦੋ ਨੰਬਰ ਤੇ ਕੰਮ ਨਹੀਂ ਕਰਦਾ, ਮੈਂ ਗੱਡੀ ਨਹੀਂ ਲੈ ਸਕਦਾ ਅੱਜ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਇੱਕ ਵੀਡੀਓ ਦੇਖ ਰਹੇ ਹੋ, ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਆਜ਼ਾਦ ਉਮੀਦਵਾਰ ਨੇ, ਉਹ ਖੜੇ ਹੋਏ ਨੇ ਆਜ਼ਾਦ ਵੱਲੋਂ ਕਿ ਲੋਕਾਂ ਦਾ ਮੈਂ ਭਲਾ ਕਰਨਾ, ਚਾਹੇ ਇੱਕ ਵਾਰ ਮੇਰੇ ਤੇ ਲੋਕ ਜਿਹੜੇ ਆ ਭਰੋਸਾ ਕਰਕੇ ਵੇਖਣ, ਤੇ ਨਾਲ ਬਾਡੀਗਾਰਡ ਉਹਨਾਂ ਦੇ ਬੈਠੇ ਹੋਏ ਨੇ ਜਿਹੜੇ ਉਹਨਾਂ ਨੂੰ ਮਿਲੇ ਨੇ ਤੇ ਬੜੇ ਵਧੀਆ ਲੱਗ ਰਹੇ ਨੇ। ਇੱਕ ਅੱਛੀ ਵਾਈਬ ਦੇਖਣ ਨੂੰ ਮਿਲ ਰਹੀ ਹੈ ਤੇ ਮੀਡੀਆ ਵਾਲੇ ਜਿਹੜੇ ਮੈਂ ਦੇਖ ਰਹੀ ਹਾਂ, ਉਹ ਵੀ ਕੋਈ ਬਿਨਾਂ ਪੈਸੇ ਲੈ ਕੇ ਹੀ ਉਸ ਚੀਜ਼ ਨੂੰ ਜਿਹੜਾ ਸ਼ੇਅਰ ਕਰ ਰਹੇ ਨੇ, ਆਪਣੇ ਪੇਜਾਂ ਤੇ ਪਾ ਰਹੇ ਨੇ ਕਿ ਇੱਕ ਆ ਵੀ ਉਮੀਦਵਾਰ ਹੈ, ਇਹਨਾਂ ਨੂੰ ਵੀ ਦੇਖੋ, ਇਹਨਾਂ ਨੂੰ ਵੀ ਪਹਿਚਾਨੋ। ਲੁਧਿਆਣਾ ਦੇ ਵਿੱਚ ਰਹਿੰਦੇ ਨੇ ਰਵਿੰਦਰਪਾਲ ਸਿੰਘ ਜੀ, ਬਾਬਾ ਜੀ ਬਰਗਰਾਂ ਵਾਲੇ, ਜਿਹੜੇ ਬਰਗਰ ਲਗਾਉਂਦੇ ਨੇ ਮਾਡਲ ਟਾਊਨ ਦੇ ਵਿੱਚ, ਤੁਹਾਨੂੰ ਪਤਾ ਹੋਣਗੇ, ਬਾਬਾ ਜੀ ਨੂੰ ਪਛਾਣ ਵੀ ਲਿਆ ਤੁਸੀਂ। ਤੇ ਆਜ਼ਾਦ ਖੜੇ ਹੋਏ ਨੇ, ਲੋਕਾਂ ਦਾ ਭਲਾ ਕਰਨ ਲਈ ਆਏ ਨੇ। ਸਭ ਤੋਂ ਵੱਡਾ ਮੁੱਦਾ ਜਿਹੜਾ ਇਹਨਾਂ ਦਾ ਬੁੱਢਾ ਦਰਿਆ, ਕਿ ਆਉਣ ਵਾਲੇ 5-10 ਸਾਲਾਂ ਦੇ ਵਿੱਚ ਬੱਚੇ ਜਿਹੜੇ ਲੁਧਿਆਣੇ 'ਚ ਜੰਮਣ ਵਾਲੇ ਨੇ, ਉਹ ਕੈਂਸਰ ਨਾਲ ਹੀ ਲੈ ਕੇ ਜੰਮਣਗੇ। ਤਾਂ ਇੱਦਾਂ ਦੀ ਬਹੁਤ ਡਰਾਵਣੀਆਂ ਚੀਜ਼ਾਂ ਨੂੰ ਰੋਕਣ ਲਈ ਉਹ ਸਾਹਮਣੇ ਆਏ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ ਠੀਕ ਹੈ?
ਚੜ੍ਹਦੀ ਕਲਾ ਜੀ, ਆਨੰਦ ਹੈ ਜੀ।
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਸਮਾਈਲ। ਕੋਈ ਉਹ ਨਹੀਂ ਨਾ ਤੜਕ ਭੜਕ ਕਿ ਇੰਨੀ ਟੀਮ ਨਾਲ ਹੋਵੇ, ਇੰਨੇ ਕੈਂਪੇਨ ਲਗਾਣੇ ਆ, ਕੋਈ ਇੱਦਾਂ ਦੀ ਪਲਾਨਿੰਗ ਨਹੀਂ ਹੈ?
ਉਹ ਪੈਸੇ ਖਰਚ ਕੇ ਸਭ ਦਿਖਾਵਾ ਜੀ।
ਜੇ ਕੋਈ ਮੇਰੇ ਨਾਲ ਚੱਲਣਾ ਚਾਹੁੰਦਾ ਤਾਂ ਦਿਲੋਂ ਚੱਲੇ। ਮੈਂ ਪੈਸੇ ਖਰਚ ਕੇ ਕਿਸੇ ਨੂੰ ਨਾਲ ਨਹੀਂ ਤੋਰਨਾ। ਜਿੰਨੇ ਵੀ ਉਮੀਦਵਾਰਾਂ ਦੇ ਨਾਲ ਟੀਮਾਂ ਤੁਰ ਰਹੀਆਂ ਨੇ, ਪੈਸੇ ਤੋਂ ਬਿਨਾਂ ਨਹੀਂ ਤੁਰ ਰਹੀਆਂ। 15-1500 ਰੁਪਏ, 2-2000 ਰੁਪਏ ਦਿਹਾੜੀ ਤੇ ਮੁੰਡੇ ਉਹਨਾਂ ਦੇ ਨਾਲ ਨੇ। ਟੀਮਾਂ ਪ੍ਰੋਵਾਈਡ ਹੁੰਦੀਆਂ ਨੇ, ਪੈਸੇ ਦੇ ਕੇ ਬੰਦੇ ਨਾਲ ਜਾਂਦੇ ਨੇ। ਮੈਨੂੰ ਵੀ ਆਫਰ ਆਈਆਂ ਨੇ ਵੀ ਕੁਝ ਬੰਦਿਆਂ ਵੱਲੋਂ ਵੀ ਅਸੀਂ ਤੁਹਾਡੇ ਨਾਲ ਟੀਮ ਦੇਵਾਂਗੇ, ਇੰਨੇ ਪੈਸੇ ਲਵਾਂਗੇ। ਮੈਂ ਕਿਹਾ ਜੀ ਮੈਂ ਰੇਹੜੀ ਲਗਾਉਂਦਾ ਵਾਂ, ਮੇਰੇ ਕਿਹੜਾ ਦੋ ਨੰਬਰ ਦੇ ਧੰਦੇ ਨੇ, ਜਾਂ ਮੈਂ ਇੰਨਾ ਵੱਡੇ ਲੀਡਰਾਂ ਵਾਂਗੂ ਉਹਨਾਂ ਡਾਇੰਗ ਇੰਡਸਟਰੀ ਵਾਲਿਆਂ ਕੋਲ ਪੈਸੇ ਖਾਂਦਾ ਵਾਂ, ਠੀਕ ਹੈ ਨਹੀਂ, ਜਿਹੜਾ ਮੈਂ ਤੁਹਾਡੇ ਨਾਲ ਟੀਮਾਂ ਲੈ ਕੇ ਚੱਲਾਂ।
ਤੁਸੀਂ ਇੱਕ ਚੀਜ਼ ਦੇਖੀ ਹੈ ਕਿ ਕੋਈ ਵੀ ਪਾਰਟੀ ਵਾਲਾ ਵਾ, ਇੱਕ ਦੂਜੇ ਤੇ ਬਸ ਉਹ ਬੋਲਦੇ ਨੇ, ਆਹ ਇਹ ਕਰ ਰਿਹਾ, ਉਹ ਇਹ ਕਰ ਰਿਹਾ, ਪਰ ਐਕਚੁਅਲ 'ਚ ਜੋ ਗੱਲਾਂ ਹੋਣੀਆਂ ਚਾਹੀਦੀਆਂ ਲੋਕਾਂ ਨਾਲ ਕਿ ਅਸੀਂ ਤੁਹਾਨੂੰ ਆਹ ਚੀਜ਼ ਦੇਵਾਂਗੇ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਹੇ। ਪਾਰਟੀਆਂ ਤੇ ਬਸ ਕੀਚੜ ਉਛਾਲਣ ਲੱਗੇ ਹੋਏ ਨੇ।
ਹਾਂਜੀ, ਕੋਈ ਕਹਿ ਰਿਹਾ ਜੀ ਫਲਾਣੇ ਦੇ ਕੋਲ ਇੰਨੀ ਗੱਡੀ, ਆਹ ਗੱਡੀ ਆ, ਫਲਾਣੇ ਕੋਲ ਆਹ ਗੱਡੀ ਆ, ਨਾ। ਸਾਨੂੰ ਉਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਜਿਹੜੀ ਰਾਜਨੀਤੀ ਹੈ, ਉਹ ਸਿਰਫ ਮੁੱਦਿਆਂ ਦੀ ਹੋਣੀ ਚਾਹੀਦੀ ਹੈ ਵੀ ਫਲਾਣੇ ਲੀਡਰ ਨੇ 10 ਸਾਲ ਲੁਧਿਆਣੇ 'ਚ ਐਮਪੀ ਦੇ ਤੌਰ ਤੇ ਲਾਏ, ਉਹਦੀ ਪ੍ਰਾਪਤੀ ਕੀ ਹੈ? ਉਹਨੇ ਬੁੱਢੇ ਦਰਿਆ ਦੀ ਗੱਲ ਕੀਤੀ ਸੀ, ਉਹਨੇ ਬੁੱਢੇ ਦਰਿਆ ਦਾ ਕੀਤਾ ਕੀ ਹੈ? ਜੇ ਉਹਦੀ ਪ੍ਰਾਪਤੀ ਜ਼ੀਰੋ ਹੈ, ਫਿਰ ਉਹ ਕਿਉਂ ਇੱਥੇ ਮੈਦਾਨ 'ਚ ਖੜਾ ਵਾ? ਫਿਰ ਕਿਉਂ ਵੋਟ ਮੰਗਣ ਆ ਰਿਹਾ? ਤੇ ਕਿਉਂ ਅਸੀਂ ਆਪਣੇ ਘਰਾਂ ਦੇ ਬਾਹਰ ਉਹਦੇ ਪੋਸਟਰ ਲੱਗਣ ਦੇ ਰਹੇ ਹਾਂ, ਜਿਸ ਬੰਦੇ ਦੀ ਕੋਈ ਪ੍ਰਾਪਤੀ ਨਹੀਂ? ਇਹ ਸਾਨੂੰ ਦੇਖਣਾ ਚਾਹੀਦਾ। ਸਾਨੂੰ ਇਹਨਾਂ ਲੀਡਰਾਂ ਦੇ ਅੱਗੇ, ਇਹਨਾਂ ਗੁੰਡਿਆਂ ਅੱਗੇ ਝੁਕਣਾ ਨਹੀਂ ਚਾਹੀਦਾ। ਤੇ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਮੇਰਾ, ਤੁਸੀਂ ਪੁੱਛਿਆ ਵੀ ਤੁਹਾਡਾ ਖੜਨ ਦਾ ਮਕਸਦ ਕੀ ਹੈ, ਮੇਰਾ ਖੜਨ ਦਾ ਇੱਕੋ ਹੀ ਮਕਸਦ ਆ, ਆਉਣ ਵਾਲੇ 10 ਸਾਲਾਂ ਬਾਅਦ, ਆਉਣ ਵਾਲੇ 5 ਸਾਲਾਂ ਬਾਅਦ, ਆਉਣ ਵਾਲੇ 9-8 ਸਾਲਾਂ ਬਾਅਦ ਲੁਧਿਆਣੇ ਦੇ ਉਹ ਹਾਲਾਤ ਬਣ ਸਕਦੇ ਨੇ ਬੁੱਢੇ ਦਰਿਆ ਦੇ ਨਾਲ, ਜਿਵੇਂ ਤੁਸੀਂ ਮਾਲਵੇ 'ਚ ਜਾਓ, ਰਾਜਸਥਾਨ 'ਚ ਜਾਓ, ਉਹਨਾਂ ਨੂੰ ਕੈਂਸਰ ਦਾ ਹੱਬ ਕਿਹਾ ਜਾਂਦਾ। ਹੁਣ ਤਾਂ ਇੱਕ ਟ੍ਰੇਨ ਜਾਂਦੀ ਉੱਧਰ, ਉਹਨੂੰ ਕੈਂਸਰ ਵਾਲੀ ਟ੍ਰੇਨ ਕਹਿਣ ਲੱਗ ਪਏ ਆ। ਮਤਲਬ ਕਿ ਉਸ ਟ੍ਰੇਨ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਦੀ ਬਹੁਤਾਤ ਹੈ, ਤਾਂ ਕੈਂਸਰ ਟ੍ਰੇਨ ਉਹਦਾ ਨਾਂ ਪੈ ਗਿਆ। ਤੇ ਲੁਧਿਆਣੇ ਦੇ ਵੀ, ਪੰਜਾਬ ਦੇ ਵੀ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਮਾੜੇ, ਕਿਉਂਕਿ ਮਾਲਵੇ ਦੇ ਤਾਂ ਹੋ ਚੁੱਕੇ ਨੇ। ਤੁਸੀਂ ਮਾਲਵੇ 'ਚ ਜਾਓ, ਬਹੁਤ ਪਿੰਡਾਂ 'ਚ ਇੱਦਾਂ ਦੇ ਪਿੰਡ ਨੇ ਜਿੱਥੇ ਬੱਚੇ ਅਪਾਹਜ ਜੰਮਦੇ ਨੇ। ਰਾਜਸਥਾਨ 'ਚ ਇਹੋ ਜਿਹੇ ਪਿੰਡ ਨੇ ਜਿੱਥੇ ਬੱਚੇ ਅਪਾਹਜ ਜੰਮਦੇ ਨੇ। ਇੱਥੇ ਮਾਲਵੇ 'ਚ ਉਹੋ ਜਿਹੇ ਪਿੰਡ ਨੇ, ਬੱਚਾ ਕੈਂਸਰ ਲੈ ਕੇ ਜਨਮ ਲੈ ਰਿਹਾ। ਬੱਚਾ ਜਨਮ ਲੈਂਦਾ ਤੇ ਉਹਦੇ ਖੂਨ ਵਿੱਚ ਕੈਂਸਰ ਹੈ। ਜਿਹੜੀ ਉਹਦੀ ਜੜ੍ਹ ਹੈ ਨਾ, ਉਹ ਲੁਧਿਆਣੇ 'ਚ ਲੱਗੀ ਹੋਈ ਹੈ। ਲੁਧਿਆਣੇ ਦਾ ਬੁੱਢਾ ਦਰਿਆ ਜਿਹੜਾ ਬਹੁਤ ਹੀ ਪਵਿੱਤਰ ਦਰਿਆ, ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ, ਉਸ ਬੁੱਢੇ ਦਰਿਆ ਨੂੰ ਗੰਦਾ ਨਾਲਾ ਬਣਾ ਦਿੱਤਾ ਗਿਆ। ਵੱਡੇ ਵੱਡੇ ਡਾਇੰਗ ਇੰਡਸਟਰੀ ਵਾਲਿਆਂ ਵੱਲੋਂ ਉਹਦੇ 'ਚ ਕੈਮੀਕਲ ਵਾਲਾ ਪਾਣੀ ਸਿੱਟਿਆ ਜਾ ਰਿਹਾ, ਕਾਰਪੋਰੇਸ਼ਨ ਵਾਲਿਆਂ ਵੱਲੋਂ ਉਹਦੇ 'ਚ ਸੀਵਰੇਜ ਦਾ ਪਾਣੀ ਪਾਇਆ ਜਾ ਰਿਹਾ, ਠੀਕ ਹੈ ਜੀ, ਡੇਅਰੀ ਵਾਲਿਆਂ ਵੱਲੋਂ ਉਹਦੇ 'ਚ ਪ੍ਰਦੂਸ਼ਣ ਫੈਲਾਇਆ ਜਾ ਰਿਹਾ। ਮਤਲਬ ਕਿ ਸਾਰੇ ਅਸੀਂ ਲੋਕ ਉਹਦੇ ਲਈ ਦੋਸ਼ੀ ਹਾਂ। ਸਾਨੂੰ ਗੁਰੂ ਸਾਹਿਬ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਅਸੀਂ ਪਾਣੀ ਆਪਣਾ ਪਿਓ ਪਾਣੀ ਪਿਤਾ ਸੀ ਜਿਹੜਾ, ਉਹਨੂੰ ਆਪਾਂ ਤਬਾਹ ਕਰ ਲਿਆ, ਧਰਤੀ ਨੂੰ ਵੀ ਖਰਾਬ ਕਰ ਰਹੇ ਹਾਂ। ਅਸੀਂ ਨਵਾਂ ਠੇਕਾ ਦਿੱਤਾ ਜਾਂਦਾ ਲੀਡਰਾਂ ਵੱਲੋਂ ਕਿਸੇ ਸੜਕ ਦਾ ਆਪਣੇ ਚਹੇਤੇ ਨੂੰ, ਉਹ ਸਾਰੇ ਦਰਖਤ ਪੱਟ ਕੇ ਵੇਚ ਦਿੰਦਾ ਤੇ ਸੜਕ ਬਣਾ ਕੇ ਜਾਂਦਾ, ਨਵੇਂ ਦਰਖਤ ਨਹੀਂ ਲੱਗਦੇ। ਅਗਰ ਮੈਂ ਜਿੱਤੂੰਗਾ ਨਾ, ਮੈਂ ਜਿਹੜੀ ਵੀ ਮੇਰੇ ਕਾਰਜਕਾਲ 'ਚ ਸੜਕ ਬਣੀ, ਮੈਂ ਉਦੋਂ ਤੱਕ ਸੜਕ ਦੀ ਮਨਜ਼ੂਰੀ ਨਹੀਂ ਦੇਵਾਂਗਾ ਜਦੋਂ ਤੱਕ ਉਹ ਹਲਫੀਆ ਬਿਆਨ ਨਹੀਂ ਦਿੰਦੇ ਕਿ ਅਸੀਂ ਇੱਕ ਦਰਖਤ ਪੱਟਾਂਗੇ ਤਾਂ ਪੰਜ ਨਵੇਂ ਲਾਵਾਂਗੇ।
ਠੀਕ ਹੈ।
ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਐਨਵਾਇਰਮੈਂਟ, ਇਹ ਅੱਗ ਦਾ ਗੋਲਾ ਬਣਿਆ ਹੋਇਆ ਸਾਰਾ। ਇਹ ਵੋਟਾਂ ਵਿੱਚ ਜਿਹੜੇ ਉਮੀਦਵਾਰ ਕਹਿੰਦੇ ਬੜੀ ਗਰਮੀ ਹੈ, ਅਸੀਂ ਵੀ ਆਪਣੀ ਐਕਟਿਵਾ ਤੇ ਪ੍ਰਚਾਰ ਕਰ ਰਹੇ ਹਾਂ ਗਰਮੀ ਦੇ ਵਿੱਚ। ਤੁਸੀਂ ਦੇਖਿਆ ਹੋਣਾ, ਸਾਨੂੰ ਪਤਾ ਵੀ ਗਰਮੀ ਹੈ, ਲੇਕਿਨ ਅਸੀਂ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਧੰਨ ਨੇ ਸਾਡੇ ਉਹ ਮੁਲਾਜ਼ਮ ਜਿਹੜੇ ਸਾਡੇ ਨਾਲ ਡਿਊਟੀ ਤੇ ਨੇ, ਜਿਹੜੇ ਇੰਨੀ ਗਰਮੀ ਦੇ ਵਿੱਚ ਐਕਟਿਵਾ ਤੇ ਮੇਰੇ ਨਾਲ ਜਗਰਾਉਂ, ਮੁੱਲਾਂਪੁਰ, ਮੇਰੇ ਨਾਲ ਉੱਥੇ ਡੇਹਲੋਂ, ਮੇਰੇ ਨਾਲ ਹੰਬੜਾ, ਵੀ ਹਰ ਲੁਧਿਆਣੇ ਦੇ ਕੋਨੇ-ਕੋਨੇ 'ਚ ਮੇਰੇ ਨਾਲ ਐਕਟਿਵਾ ਤੇ ਜਾ ਰਹੇ ਨੇ। ਕਿਉਂਕਿ ਮੈਂ 2 ਨੰਬਰ ਤੇ ਕੰਮ ਨਹੀਂ ਕਰਦਾ, ਮੈਂ ਗੱਡੀ ਨਹੀਂ ਲੈ ਸਕਦਾ ਅੱਜ। ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਾਂਗਾ, ਬੁੱਢੇ ਦਰਿਆ ਨੂੰ ਬਚਾਉਣਾ, ਬੁੱਢੇ ਦਰਿਆ ਨੂੰ ਨਹੀਂ ਬਚਾਉਣਾ, ਅਸਲ 'ਚ ਤੁਸੀਂ ਆਪਣੇ ਆਪ ਨੂੰ ਬਚਾਉਣਾ। ਜੇ ਅਸੀਂ ਨਾ ਜਾਗੇ, ਆਉਣ ਵਾਲੇ 10 ਸਾਲਾਂ ਬਾਅਦ ਬੁੱਢੇ ਦਰਿਆ ਨੇ ਲੁਧਿਆਣੇ ਦਾ ਵੀ ਇਹ ਹਾਲ ਕਰ ਦੇਣਾ ਕਿ ਬੱਚੇ ਕੈਂਸਰ ਸਮੇਤ ਜੰਮਣਗੇ, ਬੱਚੇ ਅਪਾਹਜ ਜੰਮਣਗੇ, ਕਿਉਂਕਿ ਧਰਤੀ ਦਾ ਪਾਣੀ ਸਾਰਾ ਕੈਂਸਰ ਵਾਲਾ ਹੋ ਰਿਹਾ, ਖਰਾਬ ਹੋ ਰਿਹਾ। ਜਾਗ ਜਾਓ।
ਸਮੱਸਿਆ ਕਿੱਦਾਂ ਤੁਸੀਂ ਠੀਕ ਕਰੋਗੇ? ਇਹਦੇ ਬਾਰੇ ਪਲੈਨਿੰਗ ਕੀਤੀ ਹੋਏਗੀ ਕਿ ਆਪਾਂ ਇਹ ਚੀਜ਼ ਕਰਾਂਗੇ?
ਬਿਲਕੁਲ ਜੀ।
ਜੀ।
ਇਹ ਜਿਹੜੇ ਅਸੀਂ ਮੌਜੂਦਾ ਸਾਡੇ ਐਮਪੀ ਐਮਐਲਏ ਨਾ, ਇਹ ਇਹਨਾਂ ਡਾਈਂਗ ਇੰਡਸਟਰੀ ਵਾਲਿਆਂ ਕੋਲੋਂ ਪੈਸੇ ਖਾਂਦੇ ਨੇ। ਅਗਰ ਮੈਂ ਜਿੱਤਾਂਗਾ ਤਾਂ ਮੈਂ ਇਹਨਾਂ ਕੋਲੋਂ ਪੈਸੇ ਨਹੀਂ ਖਾਵਾਂਗਾ। ਮੈਂ ਡਾਇਰੈਕਟ ਜਾ ਕੇ, ਮੈਂ ਡਾਇਰੈਕਟ ਪ੍ਰਸ਼ਾਸਨ ਨੂੰ ਨਾਲ ਲੈ ਕੇ ਇਹਨਾਂ ਦੀਆਂ ਡੈਂਗਾਂ ਸੀਲ ਕਰਾਂਗਾ।
ਠੀਕ ਹੈ।
ਉਦੋਂ ਤੱਕ ਸੀਲ ਕਰਾਂਗਾ ਜਦੋਂ ਤੱਕ, ਮੈਂ ਵਪਾਰ ਦਾ ਵਿਰੋਧੀ ਨਹੀਂ ਹੈਗਾ, ਵਪਾਰ ਦਾ ਵਿਰੋਧੀ ਨਹੀਂ, ਮੈਂ ਸਮਾਜ ਦਾ ਵਿਰੋਧੀ ਨਹੀਂ, ਲੇਕਿਨ ਮੈਂ ਕਹਿੰਦਾ ਕਿ ਮੌਤ ਵੰਡਣੀ ਕਿਸੇ ਨੂੰ ਬਹੁਤ ਵੱਡਾ ਪਾਪ ਹੈ। ਮੌਤ ਦੇ ਬਦਲੇ ਮੌਤ ਦੀ ਸਜ਼ਾ ਹੁੰਦੀ ਹੈ, ਜਿਹੜਾ ਕਾਨੂੰਨ ਕਹਿੰਦਾ। ਠੀਕ ਹੈ ਜੀ। ਕਿਸੇ ਨੂੰ ਆਪਾਂ ਬਹੁਤ ਲੋਕਾਂ ਨੂੰ ਜਾਨੋਂ ਮਾਰ ਦਈਏ ਤਾਂ ਕਈ ਵਾਰੀ ਕੋਰਟ ਫਾਂਸੀ ਦੀ ਸਜ਼ਾ ਸੁਣਾ ਦਿੰਦੀ ਹੈ। ਤੇ ਇਹ ਡਾਈਂਗ ਇੰਡਸਟਰੀ ਵਾਲੇ ਹੁਣ ਤੱਕ ਲੱਖਾਂ ਲੋਕਾਂ ਨੂੰ ਕੈਂਸਰ ਨਾਲ ਮਾਰ ਚੁੱਕੇ ਆ, ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਮੈਂ ਕਹਿੰਦਾ ਵੀਰੋ, ਕੰਮ ਕਰੋ, ਕਮਾਈ ਕਰੋ, ਪੰਜਾਬ 'ਚ ਰਹਿ ਕੇ ਬਿਜ਼ਨਸ ਕਰੋ, ਪਰ ਲੋਕਾਂ ਦੀਆਂ ਜਾਨਾਂ ਨਾਲ ਨਾ ਖੇਡੋ। ਮੁਨਾਫਾ ਥੋੜ੍ਹਾ ਕਮਾ ਲਓ, ਪਰ ਪਰਮਾਤਮਾ ਨੂੰ ਜਵਾਬ ਦੇਣ ਜੋਗੇ ਹੋ ਜਾਓ। ਪਰਮਾਤਮਾ ਦੀ ਕਚਹਿਰੀ 'ਚ ਜਾਣਾ ਤੇ ਉੱਥੇ ਜਾ ਕੇ ਤੁਹਾਨੂੰ ਜਵਾਬ ਦੇਣਾ ਸੌਖਾ ਹੋ ਜੇ। ਤੁਸੀਂ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੇ ਸਾਥ, ਪਾਏ ਕੁਹਾੜਾ ਮਾਰੇ ਗਾਫਲ ਆਪਣੇ ਹਾਥ। ਤੁਸੀਂ ਆਪਣੇ ਪਰਿਵਾਰ ਦੇ ਲਈ 2 ਨੰਬਰ ਦੇ ਕੰਮ ਕਰਦੇ ਹੋ, ਲੋਕਾਂ ਦੀ ਜਾਨ ਨਾਲ ਖੇਡ ਕੇ ਮੁਨਾਫਾ ਕਮਾ ਰਹੇ ਹੋ। ਤੁਸੀਂ ਟਰੀਟਮੈਂਟ ਪਲਾਂਟ ਨਹੀਂ ਲਾਉਂਦੇ, ਤੁਸੀਂ ਡਾਇਰੈਕਟ ਆਪਣੀ ਵੇਸਟ ਜਿਹੜੀ ਰੰਗਾਈ ਮਿੱਲਾਂ ਦੀ ਬੁੱਢੇ ਦਰਿਆ 'ਚ ਸਿੱਟ ਕੇ ਲੋਕਾਂ ਨੂੰ ਕੈਂਸਰ ਦੇ ਰਹੇ ਹੋ। ਕੱਲ੍ਹ ਨੂੰ ਤੁਸੀਂ ਬਜ਼ੁਰਗ ਹੋ ਗਏ, ਜਿਨ੍ਹਾਂ ਬੱਚਿਆਂ ਲਈ ਤੁਸੀਂ ਪੈਸਾ ਜੋੜ ਰਹੇ ਹੋ, ਉਹਨਾਂ ਨੇ ਤੁਹਾਡਾ ਸਾਥ ਨਹੀਂ ਦੇਣਾ। ਬਿਰਧ ਆਸ਼ਰਮ ਦੇ ਵਿੱਚ ਤੁਹਾਡੀ ਜ਼ਿੰਦਗੀ ਨਿਕਲਣੀ ਹੈ ਬੁਢਾਪੇ ਦੇ ਵਿੱਚ। ਧਿਆਨ ਰੱਖਿਓ, ਕਿਉਂਕਿ ਕਹਿੰਦੇ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚੱਲੇ ਸਾਥ। ਇਹ ਜਿਹੜੇ ਆਪਣੇ ਜੋ ਵੀ ਆਲੇ ਦੁਆਲੇ ਆਪਣੇ ਲੋਕ ਨੇ, ਜਿਹੜੇ ਆਪਣੇ ਦਿਖਦੇ ਨੇ, ਉਹ ਪੈਸੇ ਕਰਕੇ ਆਪਣੇ ਨੇ। ਜਿੱਦਣ ਆਪਣੇ ਕੋਲ ਪੈਸਾ ਨਾ ਹੋਇਆ, ਜਿੱਦਣ ਅਸੀਂ ਚੱਲਣ ਜੋਗੇ ਨਾ ਹੋਏ, ਜਿੱਦਣ ਸਾਡੇ ਤੇ ਬੁਢਾਪਾ ਆ ਗਿਆ, ਇਹਨਾਂ ਨੇ ਸਾਡੇ ਤੋਂ ਹੱਥ ਪਿੱਛੇ ਖਿੱਚ ਲੈਣਾ। ਇਸ ਕਰਕੇ 2 ਨੰਬਰ ਦੇ ਕੰਮ ਨਾ ਕਰੋ।
ਆਪਣੇ ਬੱਚਿਆਂ ਨੂੰ ਉਹੋ ਜਿਹੀ ਰੋਜੀ ਖਵਾਓ ਕਿ ਉਹਨਾਂ ਦੀ ਮੱਤ ਸਹੀ ਰਵੇ।
ਤੁਸੀਂ ਗਰੀਬ ਵਰਗ ਨੂੰ ਵੀ ਕਹਿ ਰਹੇ ਹੋ ਕਿ ਮੈਂ ਉਹਨਾਂ ਦਾ ਵੀ ਸਾਥ ਦੇਵਾਂਗਾ, ਉਹਨਾਂ ਲਈ ਤੁਸੀਂ ਕੀ ਸੋਚਿਆ ਹੋਇਆ?
ਦੇਖੋ ਜੀ, ਹੁਣ ਕਿਸੇ ਦੀ ਧੀ ਜਵਾਨ ਹੋ ਜਾਏ ਤਾਂ ਬਾਪ ਨੂੰ ਟੈਨਸ਼ਨ ਪੈ ਜਾਂਦੀ ਹੈ ਕਿ ਮੈਂ ਆਪਣੀ ਧੀ ਵਿਆਹਣੀ ਹੈ। ਅਗਰ ਮੈਂ ਐਮਪੀ ਬਣਿਆ, ਲੋਕਾਂ ਨੇ ਮੈਨੂੰ ਜਿਤਾਇਆ, ਮੇਰੇ ਤੇ ਭਰੋਸਾ ਕੀਤਾ, ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਹਰੇਕ ਪਰਿਵਾਰ ਦੀ ਧੀ ਜਦੋਂ ਵਿਆਹਣ ਜੋਗੀ ਹੋਏਗੀ, 11,000 ਰੁਪਇਆ ਸ਼ਗਨ ਮੈਂ ਦੇਵਾਂਗਾ ਐਮਪੀ ਕੋਟੇ ਚੋਂ, ਜਾਂ ਮੇਰੇ ਬਾਪ ਜਾਂ ਮੇਰੇ ਪਿਓ ਦੇ ਬਰਾਬਰ ਲੁਧਿਆਣੇ ਦੇ ਉਹ ਵਾਸੀ ਨਿਵਾਸੀ। ਆਪਣੀ ਧੀ ਦਾ ਆਨੰਦ ਕਾਰਜ ਕਰ, ਟੈਨਸ਼ਨ ਨਾ ਲੈ, ਖੁਦਕੁਸ਼ੀ ਕਰਨ ਬਾਰੇ ਨਾ ਸੋਚ। ਇਹ ਨਾ ਸੋਚ ਵੀ ਮੈਂ ਨਹਿਰ 'ਚ ਛਾਲ ਮਾਰਨ ਲੱਗਿਆ, ਮੈਂ ਧੀ ਦਾ ਆਨੰਦ ਕਾਰਜ ਕਿੱਦਾਂ ਕਰਾਂ, ਮੇਰੇ ਕੋਲ ਤਾਂ ਪੈਸੇ ਹੈ ਨਹੀਂ। 11,000 ਰੁਪਇਆ ਚਾਹ ਪਾਣੀ ਜੋਗਾ ਮੈਂ ਤੈਨੂੰ ਦੇਵਾਂਗਾ, ਆਪਣੀ ਧੀ ਦਾ ਆਨੰਦ ਕਾਰਜ ਕਰਕੇ ਸੁਰਖਰੂ ਹੋ ਜੀਂ। ਤੇਰੇ ਘਰੇ ਧੀ ਜਨਮ ਲਊਗੀ, 5100 ਰੁਪਏ ਦੀ ਐਫਡੀ ਮੈਂ ਕਰਾ ਕੇ ਦਊਂਗਾ ਹਰ ਲੁਧਿਆਣਾ ਵਾਸੀ ਨੂੰ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਹਨ, ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਜਿਹੜੇ, 5100 ਰੁਪਏ ਦੀ ਐਫਡੀ ਜਦੋਂ ਉਹਨਾਂ ਦੇ ਘਰੇ ਧੀ ਜੰਮੂਗੀ, ਮੈਂ ਐਮਪੀ ਕੋਟੇ ਕਰਾ ਕੇ ਦਊਂਗਾ, ਤਾਂ ਕਿ ਕੱਲ੍ਹ ਨੂੰ ਉਹਦੀ ਬੱਚੀ 18 ਸਾਲ ਦੀ ਹੋ ਜੇ, ਉਹ 5100 51,000 ਬਣ ਜੇ।
ਕੱਲ ਨੂੰ ਜਦੋਂ ਵੱਡੀ
ਚਾਹੇ ਉਹਦੀ ਧੀ ਕਾਲਜ ਜਾਵੇ ਜਾਂ ਉਹ ਆਪਣੀ ਧੀ ਦੇ ਹੱਥ ਪੀਲੇ ਕਰਨੇ ਹੋਣ, ਉਹਨੂੰ ਟੈਨਸ਼ਨ ਨਾ ਹੋਵੇ।
ਹੋਰ ਕੀ ਸੋਚਿਆ ਹੋਇਆ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਨਹੀਂ ਮਿਲਦੀਆਂ ਤੇ ਜਿਹੜੇ ਆਮ ਵਰਗ ਦੇ ਲੋਕ ਆ, ਉਹ ਬੱਚਿਆਂ ਨੂੰ ਵਧੀਆ ਸਕੂਲ 'ਚ ਨਹੀਂ ਪੜ੍ਹਾ ਸਕਦੇ?
ਬਿਲਕੁਲ ਜੀ, ਸਭ ਤੋਂ ਅਹਿਮ ਮੁੱਦਾ ਲੁਧਿਆਣੇ ਦੇ ਦੋ ਪ੍ਰਾਈਵੇਟ ਹਸਪੀਟਲ ਤੇ ਪ੍ਰਾਈਵੇਟ ਸਕੂਲ। ਕੋਈ ਵੀ ਮਿਡਲ ਕਲਾਸ ਬੰਦਾ ਜਦੋਂ ਆਪਣੀ ਧੀ ਦਾ ਆਨੰਦ ਜਦੋਂ ਬੱਚਿਆਂ ਨੂੰ ਪੜ੍ਹਾਉਂਦਾ ਨਾ, ਆਪਣੇ ਬੱਚਿਆਂ ਨੂੰ, ਜਦੋਂ ਉਹ ਸਰਕਾਰੀ ਸਕੂਲਾਂ ਵੱਲ ਦੇਖਦਾ ਤੇ ਉਹਨਾਂ ਦੀਆਂ ਇਮਾਰਤਾਂ ਦੇਖਦਾ, ਛੱਤਾਂ ਦੇਖਦਾ, ਤੇ ਉਹਨੂੰ ਡਰ ਲੱਗਦਾ, ਯਾਰ ਮੇਰਾ ਬੱਚਾ ਸਕੂਲ ਪੜ੍ਹਨ ਜਾਵੇ, ਉਹਦੇ ਉੱਪਰ ਛੱਤ ਨਾ ਡਿੱਗ ਜੇ। ਇੰਨੀਆਂ ਕਮਜ਼ੋਰ ਛੱਤਾਂ, ਇੰਨੀਆਂ ਬਿਲਡਿੰਗਾਂ ਕਮਜ਼ੋਰ, ਅੰਗਰੇਜ਼ਾਂ ਦੇ ਵੇਲੇ ਦੀਆਂ ਬਣੀਆਂ ਹੋਈਆਂ। ਸਾਡੇ ਲੀਡਰਾਂ ਨੇ ਅੱਜ ਤੱਕ ਉਹਨਾਂ ਬਿਲਡਿੰਗਾਂ ਨੂੰ ਠੀਕ ਨਹੀਂ ਕਰਾਇਆ। 100 ਰੁਪਏ ਦੇ ਰੰਗ ਦਾ ਪੋਚਾ ਮਾਰ ਕੇ ਬਾਹਰ ਲਿਖ ਦਿੰਦੇ ਆ ਸਮਾਰਟ ਸਕੂਲ। ਰੰਗ ਕਰਨ ਨਾਲ ਸਮਾਰਟ ਸਕੂਲ ਨਹੀਂ ਬਣਦੇ। ਭਗਤ ਸਿੰਘ ਦੇ ਸਿਰ ਤੇ ਸਰਕਾਰਾਂ ਬਣਾਉਣ ਵਾਲਿਓ, ਭਗਤ ਸਿੰਘ ਦੀ ਸੋਚ ਰੱਖੋ, ਭਗਤ ਸਿੰਘ ਦੇ ਵਾਰਸਾਂ ਨੂੰ ਚੰਗੀ ਪੜ੍ਹਾਈ ਦਿਓ ਤਾਂ ਕਿ ਭਗਤ ਸਿੰਘ ਜੰਮਣ, ਤਾਂ ਕਿ ਤੁਹਾਡੇ ਵਰਗੇ ਭ੍ਰਿਸ਼ਟ ਲੀਡਰ ਨਾ ਜੰਮਣ। ਚੰਗੀ ਪੜ੍ਹਾਈ ਦਿਓ ਬੱਚਿਆਂ ਨੂੰ, ਆਪਣੇ ਵਰਗੇ ਲੀਡਰ ਨਾ ਪੈਦਾ ਕਰੋ, ਭਗਤ ਸਿੰਘ ਵਰਗੇ ਨੌਜਵਾਨ ਪੈਦਾ ਕਰੋ, ਕਿਉਂਕਿ ਤੁਸੀਂ ਭਗਤ ਸਿੰਘ ਦੇ ਸਿਰ ਤੇ ਸਰਕਾਰ ਬਣਾਈ ਹੈ। ਅਗਰ ਮੈਂ ਐਮਪੀ ਬਣਦਾ, ਲੋਕ ਮੇਰੇ ਤੇ ਭਰੋਸਾ ਕਰਦੇ ਨੇ, ਮੈਂ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਇਹੋ ਜਿਹਾ ਬਣਾ ਦੂੰਗਾ, ਲੋਕ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਣਗੇ ਨਹੀਂ, ਉਹਨਾਂ ਦੀ ਲੁੱਟ ਦਾ ਸ਼ਿਕਾਰ ਹੀ ਨਹੀਂ ਹੋਣਗੇ। ਅਗਰ ਮੈਂ ਐਮਪੀ ਬਣਿਆ, ਲੋਕਾਂ ਨੇ ਮੇਰੇ ਤੇ ਭਰੋਸਾ ਕੀਤਾ, ਮੈਂ ਲੁਧਿਆਣੇ 'ਚ ਪੀਜੀਆਈ ਦੇ ਲੈਵਲ ਦਾ ਹਸਪੀਟਲ ਲੈ ਕੇ ਆਉਂਗਾ, ਤਾਂ ਕਿ ਲੋਕਾਂ ਨੂੰ ਚੰਡੀਗੜ੍ਹ ਪੀਜੀਆਈ 'ਚ ਜਾ ਕੇ ਜ਼ਮੀਨ ਤੇ ਲੇਟ ਕੇ ਇਲਾਜ ਨਾ ਕਰਾਉਣਾ ਪਵੇ। ਜਾ ਕੇ ਦੇਖੋ, ਇੱਕ ਵਾਰੀ ਝਾਤੀ ਮਾਰ ਕੇ ਆਓ। ਜੇ ਕਿਸੇ ਨੂੰ ਰੱਬ ਭੁੱਲਿਆ, ਉਹ ਜਾ ਕੇ ਪੀਜੀਆਈ ਦੇਖ ਆਵੇ, ਲੋਕ ਜ਼ਮੀਨ ਤੇ ਲੰਮੇ ਪੈ ਕੇ ਇਲਾਜ ਕਰਾ ਰਹੇ ਆ, ਬੈੱਡ ਨਹੀਂ ਹੈਗੇ।
ਮੇਰੇ ਤੇ ਭਰੋਸਾ ਕਰੋਗੇ, ਮੈਂ ਲੁਧਿਆਣੇ 'ਚ ਪੀਜੀਆਈ ਦੇ ਲੈਵਲ ਦਾ ਹਸਪੀਟਲ ਲੈ ਕੇ ਆਉਂਗਾ ਤਾਂ ਕਿ ਤੁਹਾਨੂੰ ਜ਼ਮੀਨ ਤੇ ਰੁਲਣਾ ਨਾ ਪਵੇ, ਤੁਹਾਨੂੰ ਬੈੱਡ ਮੁਹੱਈਆ ਹੋਵੇ, ਤੁਹਾਡੇ ਇਲਾਜ ਸਸਤਾ ਤੇ ਵਧੀਆ ਹੋਵੇ, ਤੁਹਾਨੂੰ ਪ੍ਰਾਈਵੇਟ ਹਸਪੀਟਲਾਂ ਵਾਲਿਆਂ ਕੋਲੋਂ ਆਪਣੀ ਲੁੱਟ ਦਾ ਸ਼ਿਕਾਰ ਨਾ ਬਣਨਾ ਪਵੇ, ਕਿਉਂਕਿ ਇਹ ਪ੍ਰਾਈਵੇਟ ਹਸਪੀਟਲ ਵਾਲੇ ਅਮੀਰ ਗਰੀਬ ਕਿਸੇ ਨੂੰ ਨਹੀਂ ਛੱਡਦੇ। ਇਹ ਕਰਕੇ ਬਚ ਜਾਓ, ਬਚ ਜਾਓ, ਆਪਣੀ ਵੋਟ ਦੀ ਕੀਮਤ ਪਹਿਚਾਨੋ। ਜੇ ਤੁਹਾਨੂੰ ਲਾਲਚ ਦਿੰਦੇ ਇਹਨਾਂ ਕੋਲ ਲੈ ਲਓ, ਜੋ ਸਮਾਨ ਦਿੰਦੇ ਤੁਹਾਡੇ ਕੋਲ, ਨਸ਼ਾ ਨਾ ਲਵੋ, ਨਾ ਨਸ਼ਾ ਲਵੋ, ਨਾ ਨਸ਼ਾ ਦੇਣ ਵਾਲੇ ਨੂੰ ਵੋਟ ਪਾਓ। ਜੇ ਤੁਹਾਨੂੰ ਕੋਈ ਪੈਸਾ ਧੇਲਾ ਦਿੰਦੇ ਆ, ਤੁਸੀਂ ਲੈ ਲਓ, ਕਿਉਂਕਿ ਇਹਨਾਂ ਨੇ ਆਪਣੇ ਪਿਓ ਦੇ ਘਰੋਂ ਨਹੀਂ ਲਿਆਂਦਾ, ਇਹਨਾਂ ਨੇ ਜਨਤਾ ਦਾ ਲੁੱਟਿਆ ਹੋਇਆ ਪੈਸਾ ਤੁਹਾਨੂੰ ਦੇਣਾ। ਇਹਨਾਂ ਨੇ 10 ਸਾਲ ਐਮਪੀ ਰਹਿ ਕੇ ਜੋ ਅਰਬਾਂ ਰੁਪਏ ਦੇ ਫੰਡ ਮਿਲੇ ਨੇ, ਜਿਹੜੇ ਤੁਹਾਡੇ ਤੇ ਖਰਚ ਕਰਨੇ ਸੀ, ਉਹ ਵੋਟਾਂ ਵੇਲੇ ਤੁਹਾਨੂੰ ਦੇ ਰਹੇ ਨੇ, ਤੁਸੀਂ ਲੈ ਲਓ, ਪਰ ਵੋਟ ਅਕਲ ਨਾਲ ਪਾਇਓ, ਸੋਚ ਕੇ ਪਾਇਓ। ਆ ਪਿੰਡਾਂ 'ਚ ਜਾ ਕੇ ਦੇਖੋ, ਇੱਕ ਮੋਗੇ ਤੋਂ ਆ ਕੇ ਖੜਿਆ ਉਮੀਦਵਾਰ, ਉਹਦੇ ਪਿਓ ਨੇ ਬੇਅੰਤ ਸਿੰਘ ਦੇ ਸਰਕਾਰ ਵੇਲੇ ਨਜਾਇਜ਼ ਮੁੰਡੇ ਮਰਵਾਏ, ਪੈਸੇ ਖਾਣ ਲਈ, ਪੈਸੇ ਕਮਾਉਣ ਲਈ, ਆਪਣੇ ਪੁੱਤਰ ਨੂੰ ਨਜਾਇਜ਼ ਕਮਾਈ ਖਵਾਈ, ਲੋਕਾਂ ਦੇ ਪੁੱਤ ਮਰਵਾ ਕੇ ਆਪਣੇ ਪੁੱਤ ਨੂੰ ਗੱਡੀਆਂ ਦਵਾਈਆਂ। ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਸ਼ਹੀਦ ਕਰਾਇਆ। ਅੱਜ ਉਹਦਾ ਪੁੱਤਰ ਲੁਧਿਆਣੇ ਆ ਕੇ ਕਹਿੰਦਾ ਜੀ ਮੈਂ ਪੰਥ ਹਿਤੈਸ਼ੀ ਉਮੀਦਵਾਰ ਆ। ਇਹੋ ਜਿਹੇ ਠੱਗਾਂ ਤੋਂ ਬਚੋ ਪਿੰਡਾਂ ਵਾਲਿਓ। ਇਹ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਾਇਆ, ਜਿਨ੍ਹਾਂ ਨੇ ਮਾਵਾਂ ਦੇ ਪੁੱਤ ਝੂਠੇ ਮੁਕਾਬਲੇ 'ਚ ਮਰਵਾਏ ਬੇਅੰਤ ਸਿੰਘ ਵਰਗੇ ਬੁੱਚੜਾਂ ਨਾਲ ਰਲ ਕੇ। ਅੱਜ ਤੁਹਾਡੇ ਪਿੰਡਾਂ ਦੇ ਵਿੱਚ ਆਪਣੇ ਆਪ ਨੂੰ ਪੰਥ ਹਿਤੈਸ਼ੀ ਦੱਸ ਕੇ ਵੋਟਾਂ ਲੈਣ ਆਏ ਨੇ। ਇਹਨਾਂ ਨੂੰ ਭਜਾਓ, ਇਹਨਾਂ ਨੂੰ ਭਜਾਓ, ਆਪਣਾ ਬੱਚਾ ਜਿਤਾਓ, ਕਿਉਂਕਿ ਅਸੀਂ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਹਮੇਸ਼ਾ ਖਾਧਾ ਤੇ ਦਸਾਂ ਨੌਂ ਦੀ ਕਿਰਤ ਹੀ ਖਾਵਾਂਗੇ। ਅਸੀਂ ਉਸ ਪਿਓ ਦੇ ਪੁੱਤ ਨਹੀਂ ਹੈ ਜਿਹਨੇ ਬੇਅੰਤ ਸਿੰਘ ਨਾਲ ਰਲ ਕੇ ਆਪਣੇ ਮੁੰਡੇ ਨੂੰ 2 ਨੰਬਰ ਦੇ ਪੈਸੇ ਨਾਲ ਖਵਾਏ, ਐਸ਼ ਕਰਾਈ ਹੈ। ਅਸੀਂ ਉਸ ਜਥੇਦਾਰ ਗਜਿੰਦਰ ਸਿੰਘ ਦਾ ਪੁੱਤਰ ਹਾਂ ਮੈਂ, ਜਿਹਨੇ ਪੰਜਾਬੀ ਸੂਬੇ ਦੇ ਮੋਰਚੇ 'ਚ ਜੇਲ੍ਹ ਕੱਟੀ, ਜਿਹਨੇ ਧਰਮ ਯੁੱਧ ਮੋਰਚੇ 'ਚ ਜੇਲ੍ਹ ਕੱਟੀ। ਮੇਰੀਆਂ ਭੈਣਾਂ ਨੇ, ਮੇਰੀ ਮਾਂ ਨੇ, ਮੇਰੇ ਪਿਓ ਨੇ ਜੇਲ੍ਹਾਂ ਕੱਟੀਆਂ। ਅਸੀਂ ਉਹਨਾਂ ਮਹਾਨ ਸੂਰਬੀਰਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਆਪਣੇ ਪੰਜਾਬ ਲਈ, ਆਪਣੇ ਕੌਮ ਲਈ ਜੇਲ੍ਹਾਂ ਕੱਟੀਆਂ, ਤੇ ਅਸੀਂ ਵੀ ਤੁਹਾਡੇ ਲਈ ਹਮੇਸ਼ਾ ਜੇਲ੍ਹਾਂ ਜਾਣ ਨੂੰ ਤਿਆਰ ਹਾਂ। ਮੈਂ ਰੇਹੜੀ ਫੜੀ ਵਾਲਿਆਂ ਲਈ ਹੱਕ ਮੰਗਦਾ ਵਾਂ, ਮੈਂ ਰੇਹੜੀ ਫੜੀ ਵਾਲੇ ਦੀ ਲੜਾਈ ਲੜਦਾ ਵਾਂ। ਮੇਰੇ ਤੇ ਕਈ ਵਾਰੀ ਝੂਠੇ ਮੁਕੱਦਮੇ ਹੋਏ, ਕਈ ਵਾਰੀ ਮੈਨੂੰ ਚੱਕ ਕੇ ਸੀਆਈਏ ਸਟਾਫ ਨਜਾਇਜ਼ ਲਿਜਾ ਕੇ ਕੁੱਟਿਆ। ਅੱਜ ਤੁਸੀਂ ਇਹ ਜਿਹੜਾ ਕਾਂਗਰਸ ਦਾ ਜਿਹੜਾ ਹੁਣ ਭੱਜ ਕੇ ਬੀਜੇਪੀ 'ਚ ਵੜ ਗਿਆ ਨਾ ਉਮੀਦਵਾਰ ਐਮਪੀ ਦਾ, ਇਹ ਜਦੋਂ ਕਾਂਗਰਸ ਵਿੱਚ ਸੀਗਾ, ਇੱਕ ਦਾੜ੍ਹੀ ਵਾਲਾ ਐਮਐਲਏ ਤੇ ਇੱਕ ਇਹ, ਇਹਨਾਂ ਦੋਨਾਂ ਨੇ ਰਲ ਕੇ ਰੇਹੜੀ ਵਾਲਿਆਂ ਤੋਂ ਨਜਾਇਜ਼ ਵਸੂਲੀ ਕੀਤੀ। ਰੇਹੜੀ ਫੜੀ ਵਾਲੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਰੇਹੜੀ ਫੜੀ ਵਾਲਿਆਂ ਨੂੰ, ਇਹ ਇਹਨਾਂ ਨੂੰ ਭਜਾਓ। ਇਹ ਪਹਿਲੇ ਤੋਂ ਕਾਂਗਰਸ 'ਚ ਰਹਿ ਕੇ ਲੁੱਟਦੇ ਸੀ, ਹੁਣ ਬੀਜੇਪੀ 'ਚ ਆ ਕੇ ਲੁੱਟਣਗੇ। ਲੁਟੇਰੇ ਦਾ ਕੰਮ ਹੈ ਲੁੱਟਣਾ। ਇਸ ਕਰਕੇ ਇਹਨਾਂ ਤੋਂ ਬਚੋ, ਆਪਣੀ ਵੋਟ ਦੀ ਕੀਮਤ ਪਛਾਣੋ। ਆਉਣ ਵਾਲੀ 1 ਤਰੀਕ ਨੂੰ ਆਪਣੀ ਕੀਮਤੀ ਵੋਟ 40 ਨੰਬਰ ਬਟਨ ਦਬਾਓ, ਰਵਿੰਦਰਪਾਲ ਸਿੰਘ ਬਾਬਾ ਜੀ ਬਰਗਰ ਵਾਲੇ ਨੂੰ ਜਿਤਾਓ, ਤਾਂ ਜੋ ਤੁਹਾਡੇ ਹੱਕਾਂ ਦੀ ਆਵਾਜ਼ ਚੁੱਕਣ ਲਈ ਸੰਸਦ ਵਿੱਚ ਜਾ ਸਕੇ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੇ ਹੈਟਸ ਆਫ ਆ ਜਿਹੜੀ ਤੁਹਾਡੀ ਟੀਮ ਤੁਹਾਡੇ ਨਾਲ ਜਾ ਰਹੀ ਹੈ, ਚਾਹੇ ਉਹ ਧੁੱਪ ਆ, ਚਾਹੇ ਜਿਵੇਂ ਮਰਜ਼ੀ, ਔਰ ਸਕੂਟਰੀ ਤੇ ਹੀ ਤੁਸੀਂ ਘੁੰਮ ਰਹੇ ਹੋ। ਬਹੁਤ ਵਧੀਆ ਗੱਲ ਲੱਗ ਰਹੀ ਹੈ। ਬਹੁਤ ਹੀ ਜ਼ਮੀਨ ਨਾਲ ਜੁੜੇ ਹੋਏ ਨੇ। ਉਹਨਾਂ ਦੀਆਂ ਤੁਸੀਂ ਗੱਲਾਂ ਸੁਣੀਆਂ, ਕਿਸ ਤਰੀਕੇ ਉਹ ਉਹਨਾਂ ਦੇ ਆਪਣੇ ਪਰਿਵਾਰ ਦੀ ਇੱਕ ਇਤਿਹਾਸ ਦੱਸਿਆ ਕਿ ਕਿਸ ਪਰਿਵਾਰ ਤੋਂ ਅਸੀਂ ਬਿਲੋਂਗ ਕਰਦੇ ਹਾਂ ਤੇ ਅਸੀਂ ਜਿਹੜੀ ਹੈ ਕਮਾ ਕੇ ਖਾਣ ਤੋਂ ਵਿਸ਼ਵਾਸ ਰੱਖਦੇ ਹਾਂ, ਨਾ ਕਿ ਕਿਸੇ ਦਾ ਹੱਕ ਖੋਹ ਕੇ ਖਾਣਾ ਪਸੰਦ ਕਰਦੇ ਹਾਂ। ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਬਣੇ ਰਹੋ ਸਾਡੇ ਨਾਲ। ਧੰਨਵਾਦ।